ਹਾਂ ਬਈ, ਸਾਰੇ ਸਾਥੀ ਧਿਆਨ ਨਾਲ ਸੁਣਿਓ, ਜਿੱਥੇ ਆਪਾਂ ਬੈਠੇ।
ਪ੍ਰਧਾਨ ਜੀ, ਅੱਜ ਤੁਸੀਂ ਆਏ ਆ, ਕਿੰਨਾ ਕੁ ਰਾਸ਼ਨ ਲੈ ਕੇ ਆਏ ਆ ਜਿਹੜੇ ਹੜ੍ਹ ਪੀੜਤਾਂ ਵਾਸਤੇ ਜੀ?
ਦੇਖੋ, ਅਸੀਂ ਕਾਫੀ ਮਤਲਬ ਜਿਹੜਾ ਕਣਕ ਲੈ ਕੇ ਆਏ ਆ। ਜਿਹੜੀ ਕਣਕ ਅਸੀਂ ਮਤਲਬ ਬੀਜ ਦੀ ਸਿਫਾਰਿਸ਼ ਨਹੀਂ ਕਰਾਂਗੇ, ਅਸੀਂ ਘਰਾਂ 'ਚ ਕਣਕ ਦੇਵਾਂਗੇ ਖਾਣ ਨੂੰ, ਕਿਉਂਕਿ ਬੀਜ ਦੀ ਕੋਈ ਗਾਰੰਟੀ ਨਹੀਂ ਹੁੰਦੀ। ਜਦੋਂ ਆਪਾਂ ਇਕੱਠੀ ਕਣਕ ਕੀਤੀ, ਅਸੀਂ ਨਹੀਂ ਕਹਾਂਗੇ ਬੀਜੋ, ਅਸੀਂ ਕਹਿੰਦੇ ਉਹ ਵਟਾ ਲਓ, ਕਿਸੇ ਨਾਲ ਕੁਝ ਕਰ ਲਓ। ਬਾਕੀ ਹੈਗਾ ਸਾਡਾ ਅ, ਖਾਦ ਦਾ ਪ੍ਰੋਜੈਕਟ। ਖਾਦ ਸਾਨੂੰ ਹਾਲ ਦੀ ਘੜੀ ਇੱਥੋਂ ਡੀਏਪੀ ਮਿਲੀ ਆ ਜਿਹੜੀ ਦੋ ਸੌ ਬੋਰੀ ਮਿਲੀ ਆ, ਬਾਕੀ ਸਾਨੂੰ ਮਿਲਣੀ ਆ, ਵਾਅਦਾ ਕੀਤਾ ਪ- ਮਤਲਬ ਜ਼ਿਲ੍ਹਾ ਪ੍ਰਸ਼ਾਸਨ ਨੇ, ਉਹ ਜਿਉਂ-ਜਿਉਂ ਮਿਲੀ ਜਾਊਗਾ ਵੰਡੀ ਜਾਵਾਂਗੇ। ਅੱਜ ਸਾਡੇ ਕੋਲੇ ਆ ਛੇ ਸੱਤ ਜਿਹੜੇ ਟੈਂਪੂ ਆ, ਇੱਕ ਟਰੱਕ ਆ, ਇਹ ਅਸੀਂ ਮਤਲਬ ਖਾਦ ਤੇ ਬੀਜ ਲੈ ਕੇ ਆਏ ਆ। ਇਹ ਅਸੀਂ ਲੋਕਾਂ ਨੂੰ ਸਪਲਾਈ ਕਰਾਂਗੇ। ਇਹ ਮਤਲਬ ਜਿਹੜਾ ਉਹਦੀ ਸਾਡੇ ਕੋਲ ਆਹ ਲਿਸਟਾਂ ਬਣੀਆਂ ਹੋਈਆਂ, ਲਿਸਟਾਂ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਾ ਏਕਤਾਡਕੌਂਦਾ ਵੱਲੋਂ ਛੋਟਾ ਜਿੰਨਾ ਕੁ ਉਪਰਾਲਾ ਕੀਤਾ। ਪਹਿਲਾਂ ਅ, ਚੱਲਦੇ ਮਤਲਬ ਜਦੋਂ ਪਾਣੀ ਦੇ ਵਿੱਚ ਵੀ ਸਾਡੀਆਂ ਵੱਖ-ਵੱਖ ਟੀਮਾਂ ਆਉਂਦੀਆਂ ਰਹੀਆਂ, ਅ, ਕਦੇ ਖਾਦ ਵੰਡ ਕੇ ਗਏ ਨੇ, ਕਦੇ ਅਚਾਰ ਪਸ਼ੂਆਂ ਦਾ, ਹਰਾ ਚਾਰਾ, ਕਿਤੇ ਕੱਪੜੇ, ਕਿਤੇ ਭਾਂਡੇ, ਮਜ਼ਦੂਰਾਂ ਨੂੰ ਲੀੜਾ ਕੱਪੜਾ ਵੰਡ ਕੇ ਗਏ ਨੇ। ਤੇ ਅੱਜ ਜਿਹੜਾ ਹੈਗਾ ਇਹ ਕਾਫਲਾ ਅ, ਮਤਲਬ ਕਣਕ ਬੀਜਣ ਵਾਸਤੇ ਅ, ਮਤਲਬ ਉਹਨਾਂ ਨੂੰ ਬੀਜ ਤੇ ਰੇਹ ਤੇ ਡੀਜ਼ਲ ਦੀ ਸਪਲਾਈ ਦੇਊ। ਧੰਨਵਾਦ।
ਇੱਥੋਂ ਮਿਲੀ ਸੀ, ਜਿਹਦਾ ਪ੍ਰਸ਼ਾਸਨ ਨਾਲ ਗੱਲ ਕਰਕੇ ਵੀ ਸਾਨੂੰ ਡੀਏਪੀ ਦਿਓ, ਉਹ ਸਾਡੀ ਸਾਈਡ ਤੇ ਪਹੁੰਚ ਚੁੱਕੀ ਹੈ ਜਿੱਥੇ ਅਸੀਂ ਵੰਡਣੀ ਆ। ਜਿਹੜੀ ਆਹ ਸਹਾਇਤਾ ਇਹ ਪਿੰਡਾਂ 'ਚੋਂ ਸਾਡੀ ਵੱਖਰੀ ਆਈ ਆ, ਹਲੇ ਹੋਰ ਆ ਰਹੇ ਆ। ਉਸ ਤੋਂ ਬਾਅਦ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਜਿਵੇਂ ਜਿਵੇਂ ਡੀਏਪੀ ਮਿਲ ਜੂਗੀ। ਤੇ ਇੱਕ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੇ ਗਰੀਬ ਕਿਸਾਨ ਹੈ, ਵੱਧ ਤੋਂ ਵੱਧ ਪੰਜ ਏਕੜ ਵਾਲੇ, ਉਹਨਾਂ ਦੀ ਕਣਕ ਅਸੀਂ ਬਿਜਵਾਉਣੀ ਆ। ਹੁਣ ਅਸੀਂ ਪਿੰਡਾਂ 'ਚ ਚੱਲੇ ਆ, ਫਿਰੋਜ਼ਪੁਰ ਵਾਲੇ ਸਾਥੀ ਸਾਡੇ ਨਾਲ ਆ।
ਪ੍ਰਧਾਨ ਜੀ ਜਗੀਰ ਸਿੰਘ ਖਹਿਰਾ, ਗੁਲਜ਼ਾਰ ਸਿੰਘ ਕਬਰਵੱਛਾ ਜਨਰਲ ਸਕੱਤਰ, ਜਿੱਧਰ ਜਿੱਧਰ ਇਹ ਕਹਿਣਗੇ ਉੱਥੇ ਜਾ ਕੇ ਅਸੀਂ ਇਹ ਸਹਾਇਤਾ ਵੰਡਣੀ।
ਹਰਨੇਕ ਸਿੰਘ।
ਧੰਨਵਾਦ। ਮੈਂ ਜਨਰਲ ਸਕੱਤਰ, ਉਹ ਖਾਦ ਲੈ ਕੇ ਅੱਗੇ ਚਲੇ ਗਏ, ਅਸੀਂ ਹੁਣ ਸਾਰੇ ਚੱਲੇ ਆ, ਉੱਥੇ ਜਾ ਕੇ ਮਿਲਾਂਗੇ।